ਭਾਈ ਨਾਲ ਗੱਲਬਾਤ ਕਰਦੇ ਆ, ਜਿਹੜਾ
ਗੱਡੀ ਡੇ ਪੈਂਦੀ ਆ ਵਿੱਚ।
ਅੱਛਾ ਜੀ।
ਤੇ ਦੋ ਵਾਰੀ ਗ- ਗਾਈਆਂ ਵੀ ਵਿੱਚ ਡੇ ਪਈਆਂ।
ਪਿਛਲੇ ਟਾਇਰ ਉਹਦੇ ਇੱਥੇ ਤੇ ਮ- ਅਗਲੇ ਟਾਇਰ ਉੱਥੇ, ਸਾਨੂੰ ਤਾਂ ਸਮਝ ਨਹੀਂ ਵੀ ਗੱਡੀ ਚੜ੍ਹ ਕਿੱਦਾਂ ਗਈ। ਉਹ ਇੱਧਰ ਨੂੰ ਇੱਧਰ ਨੂੰ ਨਾ ਜਾਏ, ਉਹ ਇੱਧਰ ਨੂੰ ਨਾ ਜਾਏ, ਉਹ ਇੱਧਰ ਡਿੱਗ ਪੈਣਾ, ਟੋਆ ਇੱਧਰ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਤੇ ਅੱਜ ਗੱਲ ਕਰਦੇ ਹਾਂ ਮੌਸਮ ਦੀ। ਅੱਤ ਦੀ ਗਰਮੀ ਤੋਂ ਬਾਅਦ ਇੱਕ ਅਲੌਕਿਕ ਨਜ਼ਾਰਾ ਜੋ ਅ, ਹੋ ਰਿਹਾ, ਉਹ ਬੱਦਲਵਾਈ ਦੇ ਨਾਲ ਰਾਤ ਭਰ ਬਾਰਿਸ਼ ਦੀ ਝੜੀ ਜੋ ਲਗਾਤਾਰ ਚੱਲਦੀ ਆ ਰਹੀ ਸੀ ਤੇ ਅੱਜ ਸਵੇਰੇ ਬਾਰਿਸ਼ ਦੀ ਜਿਹੜੀ ਉਹ ਝੜੀ ਆ ਉਹ ਰੁਕੀ ਆ, ਤੇ ਜਿਸ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਜਲੰਧਰ ਮਾਰਗ ਤੇ ਅਸੀਂ ਇਸ ਵੇਲੇ ਖੜੇ ਹਾਂ ਆਈਟੀਆਈ ਦੇ ਬਾਹਰ, ਤੇ ਇੱਥੋਂ ਦੇ ਜੋ ਹਾਲਾਤ ਨੇ, ਅ, ਜਿਹੜਾ ਰੋਡ ਦੇ ਉੱਤੇ ਵੀ ਜੋ ਕੂੜਾ ਕਰਕਟ ਹੈ ਪਾਣੀ ਦੇ ਵਹਾਅ ਨਾਲ ਇਹਨਾਂ ਨਾਲਿਆਂ ਦੇ ਵਿੱਚ ਆ ਗਿਆ, ਤੇ ਨਾਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਉੱਤੇ ਜਿਹੜਾ ਲੈਂਟਰ ਹੈ ਉਹ ਵੀ ਅ, ਟੁੱਟ ਚੁੱਕਿਆ ਹੋਇਆ। ਇਹ ਲੈਂਟਰ ਜਿਹੜਾ ਪ੍ਰਸ਼ਾਸਨ ਵੱਲੋਂ ਹੀ ਇਸ ਸੰਬੰਧੀ ਕ- ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤੇ ਇੱਥੇ ਵੱਡੇ ਹਾਦਸੇ ਹੋਣ ਦਾ ਵੀ ਇੱਕ ਡਰ ਬਣਿਆ ਰਹਿੰਦਾ। ਜੋ ਰਾਹਗੀਰ ਇੱਥੋਂ ਲੰਘਦੇ ਨੇ ਤੇ ਉਹਨਾਂ ਦੀ ਜੋ ਦੁਰਘਟਨਾ ਹੁੰਦੀ ਆ ਜਾਂ ਓਵਰਟੇਕ ਕਰਨ ਤੋਂ ਬਾਅਦ ਇਹ ਨਾਲੇ ਜਿਹੜੇ ਆ ਹਾਦਸਾਗ੍ਰਸਤ ਦਾ ਜੋ ਕਾਰਨ ਬਣ ਸਕਦੇ ਨੇ ਤੇ ਇੱਕ ਵੱਡੀ ਦੁਰਘਟਨਾ ਵਾਪਰ ਸਕਦੀ ਹੈ। ਜਿੱਥੇ ਅ, ਨਗਰ ਨਿਗਮ ਵਿਭਾਗ ਵੱਲੋਂ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਮੁਤਾਬਕ ਸਫਾਈ ਦਾ ਜੋ ਅਭਿਆਨ ਸ਼ੁਰੂ ਕੀਤਾ ਗਿਆ ਸੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਤੇ ਇਹ ਸਫਾਈ ਅਭਿਆਨ ਤੁਸੀਂ ਖੁਦ ਹੀ ਸਾਡੇ ਅ, ਕੈਮਰੇ ਰਾਹੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਇਹ ਸਫਾਈ ਅਭਿਆਨ ਹੈ। ਇਹ ਮੀਂਹ ਪੈਣ ਤੋਂ ਬਾਅਦ ਦੇ ਦ੍ਰਿਸ਼ ਨੇ, ਜੋ ਇੱਥੇ ਕੂੜਾ ਕਰਕਟ ਜੋ ਇਕੱਠਾ ਹੋਇਆ, ਤੇ ਜਦੋਂ ਮੀਂਹ ਪੈ ਰਿਹਾ ਹੋਵੇਗਾ ਉਸ ਵੇਲੇ ਦੇ ਦ੍ਰਿਸ਼ ਵੀ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਰਾਹੀਂ ਦਿਖਾਵਾਂਗੇ, ਤੇ ਜੋ ਤਾਜ਼ਾ ਹਾਲਾਤ ਹੋਣਗੇ, ਕੂੜਾ ਕਰਕਟ ਜੋ ਸੜਕਾਂ ਉੱਤੇ ਬਿਖਰਿਆ ਹੁੰਦਾ, ਲੋਕ ਉਹ ਕੂੜਾ ਜਾਂ ਸੁੱਟਦੇ ਨੇ ਜਾਂ ਹਵਾ ਹਨੇਰੀ ਦੇ ਨਾਲ ਕੂੜਾ ਇਕੱਠਾ ਹੋ ਜਾਂਦਾ ਤਾਂ ਇਹਨਾਂ ਨਾਲਿਆਂ ਵਿੱਚ ਆ ਜਾਂਦਾ, ਤੇ ਜਿਸ ਨਾਲ ਪਾਣੀ ਜੋ ਨਿਕਲਣ ਦੀ ਸੰਭਾਵਨਾ ਅੱਗੇ ਬਣਦੀ ਹੈ। ਪਾਣੀ ਗੰਦਾ ਪਾਣੀ ਜੋ ਬਰਸਾਤਾਂ ਦਾ ਪਾਣੀ ਲਈ ਇਹ ਨਾਲੇ ਬਣਾਏ ਗਏ ਨੇ, ਤੇ ਇਹ ਪਾਣੀ ਜਿਹੜਾ ਉਹ ਪਿੱਛੇ ਹੀ ਰੁਕ ਜਾਂਦਾ ਤੇ ਇੱਕ ਬਿਮਾਰੀ ਦਾ ਕਾਰਨ ਵੀ ਜੋ ਬਣ ਸਕਦਾ। ਤੋ ਇਸ ਵਕਤ ਅਸੀਂ ਜਲੰਧਰ ਮਾਰਗ ਤੇ ਖੜੇ ਹਾਂ ਤੇ ਜੋ ਨਾਲਿਆਂ ਦਾ ਹਾਲ ਤੁਹਾਨੂੰ ਅਸੀਂ ਬਿਆਨ ਕਰ ਚੁੱਕੇ ਹਾਂ, ਤੇ ਉਹਦੇ ਸੰਬੰਧੀ ਅਸੀਂ ਗੱਲ ਕਰਦੇ ਹਾਂ ਇੱਥੇ ਮੁਹੱਲਾ ਵਾਸੀਆਂ ਨਾਲ ਜੋ ਦੁਕਾਨਦਾਰ ਵੀ ਨੇ, ਕੀ ਹਾਲ ਹੈ ਤੇ ਕਿੱਦਾਂ ਦੇ ਹਾਦਸੇ ਇੱਥੇ ਵਾਪਰਦੇ ਨੇ, ਇਹ ਤੁਹਾਨੂੰ ਜਾਣਕਾਰੀ ਦੇਣਗੇ। ਹਾਂਜੀ, ਸਵਾਗਤ ਹੈ ਜੀ ਸਰ G B C update ਦੇ ਵਿੱਚ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਂ ਕੀ ਨਾਮ ਹੈ ਸਰ?
ਇਕਬਾਲ ਸਿੰਘ ਜੀ। ਹਾਂਜੀ
ਇਕਬਾਲ ਸਿੰਘ ਜੀ, ਇਹ ਨਾਲਾ ਜਿਹੜਾ ਬਣਿਆ ਤੇ ਇਹ ਪਾਣੀ ਦੇ ਨਿਕਾਸ ਲਈ ਬਣਿਆ, ਜਿਹੜਾ ਇਹਦਾ ਕਵਰੇਜ ਜਿਹੜੀ ਇਹਦੀ ਕਵਰ ਕੀਤਾ ਹੋਇਆ ਸੀ ਇਹਨੂੰ ਲੈਂਟਰ ਦੇ ਨਾਲ, ਤੇ ਇਹ ਲੈਂਟਰ ਟੁੱਟ ਚੁੱਕਾ, ਤੇ ਕਿੱਦਾਂ ਦੇ ਹਾਦਸੇ ਇੱਥੇ ਵਾਪਰਦੇ ਨੇ ਕੁਛ ਤੋਂ?
ਹਾਂਜੀ ਹਾਂਜੀ। ਇੱਥੇ ਤਾਂ ਹਾਦਸੇ, ਗੱਡੀ ਡੇ ਪੈਂਦੀ ਆ ਵਿੱਚ।
ਅੱਛਾ ਜੀ।
ਤੇ ਦੋ ਵਾਰੀ ਗ- ਗਾਈਆਂ ਵੀ ਵਿੱਚ ਡੇ ਪਈਆਂ, ਉਹ ਜਾ ਕੇ ਅੱਗੇ ਜਾ ਕੇ ਮਰੀਆਂ ਕੱਢੀਆਂ ਅੱਗੇ।
ਇਸ ਕਰਕੇ ਇਹਨੂੰ ਢੱਕਣਾ ਚਾਹੀਦਾ ਇਹਨੂੰ। ਹਾਂਜੀ,
ਇਹ ਕਿੰਨੇ ਚਿਰ ਤੋਂ ਇਹ ਇਦਾਂ ਹਾਲਾਤ ਨੇ ਇਹਦੇ ਜੀ ਨਾਲੇ ਦੇ?
ਇਹਨੂੰ ਦੋ ਦੋ ਤਿੰਨ ਸਾਲ ਹੋ ਗਏ ਜੀ ਇੱਦਾਂ। ਹਾਂਜੀ, ਇਹ
ਤੇ ਕੋਈ ਜਿਹੜਾ ਨਗਰ ਨਿਗਮ ਵਿਭਾਗ ਜਾਂ ਪ੍ਰਸ਼ਾਸਨ ਵੱਲੋਂ ਕੋਈ ਨੁਮਾਇੰਦਾ ਆਇਆ ਨਹੀਂ ਇੱਥੇ?
ਕੋਈ ਵੀ ਨਹੀਂ ਹੋਈ ਨਹੀਂ ਗੱਲ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਆਉਂਦਾ ਤਾਂ ਅਸੀਂ ਉਹਨਾਂ ਦੇ ਕੋਲ ਗੱਲ ਕਰਦੇ। ਹਾਂਜੀ, ਆਹ ਅਸੀਂ ਸਾਹਮਣੇ ਰਹਿ ਰਹੇ ਹਾਂ, ਇਹ ਸਾਡੇ ਆ ਭਾਜੀ ਹੁਣੀ, ਇਹ ਵਿਨੋਦ ਭਾਜੀ ਆ, ਇਹ ਵੀ ਆ ਇੱਥੇ ਰਹਿੰਦੇ।
ਹਾਂਜੀ
ਹਾਂਜੀ, ਤੇ ਜਿੱਲੇ ਹਾਦਸਾ ਹੁੰਦਾ ਆ, ਗੱਡੀ ਆ ਆਪਾਂ ਦਸ ਕੁ ਦਿਨ ਹੋਏ ਤਾਂ ਗੱਡੀ ਡਿੱਪੇ ਸੀਗੀ ਵਿੱਚ ਇੱਥੇ।
ਅੱਛਾ ਜੀ।
ਹਾਂਜੀ, ਉਹ ਟੋਚਨ ਪਾ ਕੇ ਪਿੱਛਾਂ ਨੂੰ ਕੱਢੀ।
ਹੈ ਵੀ ਬਿਲਕੁਲ ਮੋੜ ਤੇ ਹੈ ਨਾ।
ਹਾਂਜੀ ਸਰ, ਕੀ ਨਾ ਕੀ ਨਾਮ ਹੈ ਸਰ?
ਨਰਿੰਦਰ ਸਿੰਘ ਜੀ ਮੇਰਾ ਨਾਮ।
ਨਰਿੰਦਰ ਜੀ, ਕੀ ਕਹਿਣਾ ਚਾਹੋਗੇ ਇਹਦੇ ਹਾਲਾਤ ਜਿਹੜੇ ਬਣੇ ਹੋਏ ਨੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇੱਥੇ ਬਹੁਤ ਕਈ ਵਾਰ ਤਾਂ ਗੱਡੀਆਂ ਹੀ, ਇੱਕ ਦਿਨ ਗੱਡੀ ਇੱਥੋਂ ਪਿਛਲੇ ਟਾਇਰ ਉਹਦੇ ਇੱਥੇ ਤੇ ਅਗਲੇ ਟਾਇਰ ਉੱਥੇ, ਸਾਨੂੰ ਤਾਂ ਸਮਝ ਨਹੀਂ ਵੀ ਗੱਡੀ ਚੜ੍ਹ ਕਿੱਦਾਂ ਗਈ ਤੇ ਉਹ ਬੰਦਾ ਬਚਿਆ ਕਿੱਦਾਂ। ਨਹੀਂ ਤਾਂ ਕਿਤੇ ਦਿਲ ਤੀਸਰਾ ਟਾਇਰ ਚੌਥਾ ਟਾਇਰ ਉੱਧਰ ਸੀਗਾ ਤਾਂ ਗੱਡੀ ਡਿੱਗਣੀ ਚਾਹੀਦੀ ਸੀਗੀ। ਉਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ, ਸਾਨੂੰ ਤਾਂ ਅਜੂਬਾ ਹੀ ਲੱਗਾ ਵੀ ਗੱਡੀ ਕਿੱਦਾਂ ਉਹ ਤੀਜਾ ਟਾਇਰ ਕਿੱਦਾਂ ਟੱਪ ਗਿਆ ਉਹਨੂੰ, ਚੌਥਾ ਮੋਹਰਲਾ ਉੱਪਰਲਾ ਟਾਇਰ। ਇੱਥੇ ਕਈ ਵਾਰੀ ਤਾਂ ਜਿਹੜੇ ਬਾਰਿਸ਼ ਦਾ ਪਾਣੀ ਹੁੰਦਾ ਹੈ, ਇੱਕ ਸਾਰ ਇੱਕ ਬਰਾਬਰ ਪਾਣੀ ਹੁੰਦਾ ਆ, ਉਸ ਵੇਲੇ ਪਤਾ ਨਹੀਂ ਲੱਗਦਾ ਕਿ ਇੱਥੇ ਟੋਆ ਵੀ ਹੈਗਾ ਆ, ਵੀ ਇੱਥੇ ਇਹਦਾ ਵੀ ਜਿਹੜਾ ਨਾਲੇ ਦਾ ਮੂੰਹ ਖੁੱਲ੍ਹਾ ਆ, ਇੱਥੇ ਪਤਾ ਨਹੀਂ ਲੱਗਦਾ ਇੱਕ ਲੈਵਲ 'ਤੇ ਜਿਹੜੇ ਪਾਣੀ ਹੁੰਦਾ ਆ। ਤੇ ਅਸੀਂ ਕਈ ਵਾਰੀ ਉੱਥੋਂ ਇਸ਼ਾਰਾ ਮਾਰਦੇ, ਉਹ ਇੱਧਰ ਨੂੰ ਇੱਧਰ ਨੂੰ ਨਾ ਜਾਇਓ, ਇੱਧਰ ਨੂੰ ਨਾ ਜਾਇਓ, ਇੱਧਰ ਡਿੱਗ ਪੈਣਾ, ਟੋਆ ਇੱਧਰ।
ਅੱਛਾ ਜੀ। ਤੇ ਸਰ ਤੁਹਾਡੀ ਦੁਕਾਨ ਸਾਹਮਣੇ ਆ ਤੇ ਤੁਸੀਂ ਫਿਰ ਭੱਜੇ ਜਾਂਦੇ ਇੱਥੇ ਠੀਕ ਚੁੱਕਣ ਵਾਸਤੇ?
ਹਾਂਜੀ, ਹਾਂ, ਅਸੀਂ ਕਈ ਵਾਰ ਤਾਂ ਉਹਨਾਂ ਨੂੰ ਚੱਕਿਆ, ਕਈ ਵਾਰ ਕੱਢਿਆ, ਕਈ ਵਾਰੀ ਅਸੀਂ ਇੱਥੇ ਉਹਨਾਂ ਨੂੰ ਬਚਾ ਕਰੀਦਾ ਉਹਨਾਂ ਦਾ ਵੀ ਬਾਈ ਇੱਧਰ ਨੂੰ ਨਾ ਯਾਰ, ਟੋਆ ਡਿੱਗ ਜਾਣਾ। ਪਾਣੀ ਇੱਥੇ ਬਹੁਤ ਭਾਜੀ, ਪਾਣੀ ਬਹੁਤ ਜ਼ਿਆਦਾ ਹੁੰਦਾ, ਲੱਕ ਗੋਡੇ ਗੋਡਿਆਂ ਤੋਂ ਉੱਪਰ ਪਾਣੀ ਹੁੰਦਾ ਬਰਸਾਤ ਦੇ ਵਿੱਚ।
ਵਿਨੋਦ ਭਾਜੀ ਨੂੰ ਇਹਨੂੰ ਪੁੱਛ, ਇਹਨੂੰ ਇਹਨੂੰ ਪੁੱਛ।
ਤੇ ਸਰ ਜਿਹੜਾ ਇਹ ਪਾਣੀ ਆਉਂਦਾ ਜਦੋਂ ਬਾਰਿਸ਼ਾਂ ਆਉਂਦੀਆਂ ਤੇ ਜਿਹੜਾ ਕੂੜਾ ਕਰਕਟ ਵੀ ਇੱਥੇ ਜਮ੍ਹਾਂ ਹੋ ਜਾਂਦਾ ਤੇ ਉਹਦੀ ਬਲੋਕੇਜ ਵੀ ਹੁੰਦੀ ਇੱਥੇ?
ਬਿਲਕੁਲ ਜੀ, ਆ ਦੇਖੋ, ਆ ਦਿਖਾਇਓ ਭਾਜੀ, ਮਾੜਾ ਜਿਹਾ ਦਿਖਾਇਓ, ਆ ਮੂੰਹ ਦੇਖੋ ਕਿੱਦਾਂ ਬੰਦ ਹੋਇਆ ਨਾਲੇ ਦਾ, ਦੇਖਿਓ ਜਰਾ। ਇਹ ਕੋਈ ਸਫਾਈ ਸਫੂਈ ਨਹੀਂ ਹੁੰਦੀ ਇੱਥੇ, ਸਭ ਪਾਣੀ ਇੱਥੇ ਬੈਕ ਕਈ ਵਾਰ ਭਾਈ ਉਹਨਾਂ ਦੁਕਾਨ ਵੱਲੋਂ ਵੀ ਪਾਣੀ ਨਿਕਲਣ ਦੀ ਕੋਸ਼ਿਸ਼ ਕਰਦਾ ਪਿੱਛੇ। ਇਹ ਸਫਾਈ ਹੋਣੀ ਚਾਹੀਦੀ ਇਹਦੀ ਨਾਲੇ ਦੀ।
ਸੋ ਦੋਸਤੋ, ਇਹ ਉਹ ਨਾਲੇ ਨੇ ਜਿਹੜੇ ਇੱਕ ਜਾਨ ਲੈਣ ਦੇ ਅਸਾਰ ਬਣਦੇ ਨੇ, ਜਿੱਥੇ ਕਿ ਪਾਣੀ ਦੇ ਵਹਾਅ ਦੇ ਨਾਲ ਬਰਸਾਤਾਂ ਦੇ ਵਿੱਚ ਇਸ ਨਾਲੇ ਦਾ ਜਾਂ ਰੋਡ ਦਾ ਪਤਾ ਨਹੀਂ ਚੱਲਦਾ ਤੇ ਮੁਹੱਲਾ ਵਾਸੀ ਜਾਂ ਇੱਥੇ ਦੇ ਦੁਕਾਨਦਾਰ ਨੇ ਉਹਨਾਂ ਵੱਲੋਂ ਕੋਈ ਹਾਦਸਾ ਇੱਥੇ ਜੇ ਕੋਈ ਵਾਪਰਦਾ ਤਾਂ ਉਹਨਾਂ ਵੱਲੋਂ ਆ ਕੇ ਹੀ ਇੱਥੇ ਉਸ ਬੰਦੇ ਨੂੰ, ਵਿਅਕਤੀ ਨੂੰ ਬਚਾਇਆ ਜਾਂਦਾ। ਸੋ ਪ੍ਰਸ਼ਾਸਨ ਅੱਗੇ ਵੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਚੀਜ਼ ਨੂੰ ਜੋ ਦੁਰਘਟਨਾ ਦੇ ਹਾਦਸੇ ਤੋਂ ਬਚਾਅ ਲਈ ਇਸ ਦਾ ਲੈਂਟਰ ਜੋ ਹੈ ਪਾਇਆ ਜਾਵੇ ਜਾਂ ਇੱਥੇ ਜਾਲ ਬੰਨਿਆ ਜਾਵੇ ਤੇ ਇੱਕ ਇੱਥੇ ਰੋਡ ਸਾਈਨ ਜਿਹੜੇ ਨੇ ਉਹ ਵੀ ਲਗਾਏ ਜਾਣੇ ਚਾਹੀਦੇ ਤੇ ਲਾਈਟ ਦੀ ਜੋ ਕਮੀ ਹੈ ਉਹਨੂੰ ਵੀ ਪੂਰਾ ਕੀਤਾ ਜਾਣਾ ਚਾਹੀਦਾ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ Navneet Singh Cheema, G B C update.